ਕਿ ਨਹੀਂ?
ਕੀ ਇਸ ਗੋਸ਼ਟੀ ਨੂੰ ਇਸ ਨਜ਼ਰ ਨਾਲ ਦੇਖਿਆ ਜਾ ਸਕਦਾ ਹੈ ਕਿ ਜਿਹੜਾ ਗਿਆਰਾਂ ਅਗਸਤ ਨੂੰ ਇਜਲਾਸ ਹੋਣਾ ਹੈ ਜਾਂ ਉਹਦੇ ਵਿੱਚੋਂ ਕੋਈ ਨਵੀਂ ਫਾਰਮੇਸ਼ਨ ਨਿਕਲਦੀ ਹੈ, ਇਹ ਵਿਧੀ ਵਿਧਾਨ ਉਹਦੇ ਲਈ ਤਿਆਰ ਹੋ ਰਿਹਾ ਹੋਵੇ?
ਅਸੀਂ ਨਹੀਂ, ਇਹ ਕਿਸੇ ਖਾਸ ਧੜੇ ਲਈ ਤਿਆਰ ਨਹੀਂ ਹੋ ਰਿਹਾ। ਹਾਂ, ਇਹ ਠੀਕ ਹੈ ਵੀ ਅਸੀਂ ਗਿਆਰਾਂ ਅਗਸਤ ਤੋਂ ਪਹਿਲਾਂ ਇਹ ਤਾਂ ਕਰਨਾ ਚਾਹੁੰਦੇ ਹਾਂ ਵੀ ਚਲੋ ਹਜੇ ਇੱਕ ਕੋਈ ਪੱਖ ਹੈਗਾ ਜਿਹਦਾ ਹਜੇ ਵਿਧੀ ਵਿਧਾਨ ਬਣਨਾ ਹੈ, ਜਿਹਦਾ ਹਜੇ ਢਾਂਚਾ ਬਣਨਾ ਹੈ, ਵੀ ਅਸੀਂ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਉਦੋਂ ਪਹਿਲਾਂ ਹੀ ਦੇ ਦਈਏ ਅਤੇ ਦੇਵਾਂਗੇ ਅਸੀਂ ਸਾਰਿਆਂ ਨੂੰ, ਉਹ ਤਬਦੀਲੀਆਂ ਕਰ ਲੈਣਗੇ। ਇਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਆਪਦਾ ਬਣਾਓ ਇਸ ਤਰ੍ਹਾਂ ਜੋ ਜਿਸ ਤਰ੍ਹਾਂ ਆਪਣਾ ਸਿੱਖ ਕੌਮ ਦੀਆਂ ਭਾਵਨਾਵਾਂ ਨੇ। ਇਹ ਕੋਈ ਇਹ ਤਾਂ ਹਜੇ ਗਾਹਾਂ ਦੀਆਂ ਗੱਲਾਂ ਨੇ ਵੀ ਕਿਹਦੇ ਨਾਲ ਹੋਣਾ ਅਤੇ ਇਹ ਤਾਂ ਉਦੋਂ ਦੀ ਜਿਹੜੀ ਇਹਦੇ 'ਚੋਂ ਲੀਡਰਸ਼ਿਪ, ਉਹ ਲੀਡਰਸ਼ਿਪ ਨੇ ਦੇਖਣਾ। ਸਾਡਾ ਅਸੀਂ ਉਹ ਉਹਦੇ ਮਤਲਬ ਉਹ ਨਹੀਂ ਹੈਗੇ, ਕਿਉਂਕਿ ਉਹ ਤਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ, ਪਹਿਲਾਂ ਤਾਂ ਇਹ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਹੋਵੇ, ਪੁਨਰ ਸੁਰਜੀਤ ਹੋਵੇ, ਇੱਕ ਝੰਡੇ ਹੇਠ ਹੋਵੇ, ਫਿਰ ਉਹ ਵਿਚਾਰੇ ਵੀ ਸਾਨੂੰ ਇਲੈਕਸ਼ਨਾਂ ਕਿਹਦੀ ਹੈ।
ਕਿੱਧਰ ਜਾਣਾ?
ਪਰ ਮੇਨ ਤੁਹਾਡਾ ਜਿਹੜਾ ਏਜੰਡਾ ਅਸੀਂ ਜਿਹੜਾ ਜੋ ਅਸੀਂ ਇੱਥੇ ਬੈਠੇ ਹਾਂ ਪ੍ਰਬੰਧਕੀ ਟੀਮ ਦੇ ਮੈਂਬਰ, ਸਾਡੀਆਂ ਭਾਵਨਾਵਾਂ ਕੀ ਨੇ, ਮੈਂ ਤੁਹਾਨੂੰ ਇੱਕ ਇੱਕ ਨੁਕਤਾ ਉਹਦੇ ਵਿੱਚੋਂ ਦੱਸ ਦੇਣਾ।
ਖਹਿਰਾ
ਇਸ ਟੀਮ ਦੀਆਂ ਭਾਵਨਾਵਾਂ, ਮਤਲਬ ਭਾਵਨਾਵਾਂ ਨਹੀਂ, ਮਤਲਬ ਵੀ ਬਿਹਤਰ ਕਿਵੇਂ ਹੋ ਸਕਦਾ, ਵੀ ਇਹਦੇ ਵਿੱਚ ਅੱਗੇ ਪਾਟੋ ਧੜ ਕਿਵੇਂ ਰੋਕ ਸਕਦੀ ਹੈ, ਉਹ ਅਸੀਂ ਇੱਕ ਨੁਕਤਾ ਜ਼ਰੂਰ ਮਤਲਬ ਸਾਡਾ ਇੱਕ ਸਾਂਝਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਹੁਦੇਦਾਰ ਹੈ ਉਹ ਇਲੈਕਸ਼ਨ ਆਪ ਨਾ ਲੜੇ, ਲੜਾਵੇ। ਸ਼੍ਰੋਮਣੀ ਅਕਾਲੀ ਦਲ ਡਾਇਰੈਕਟ ਇਲੈਕਸ਼ਨਾਂ 'ਚ ਭਾਗ ਨਾ ਲਵੇ, ਇਹ ਸਾਡੀ ਉਹ ਹੈ। ਬਾਕੀ ਤਾਂ ਬੁਲਾਰਿਆਂ ਦੇ ਉਹਦੇ ਵਿੱਚ ਕੀ ਨਿਕਲ ਅਗਲੀ ਗੱਲ ਹੈ, ਪਰ ਸਾਡੀ ਭਾਵਨਾ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਸਿੱਧਾ ਇਲੈਕਸ਼ਨਾਂ 'ਚ ਭਾਗ ਨਾ ਲਵੇ, ਉਹ ਇਲੈਕਸ਼ਨਾਂ ਲੜਾਵੇ ਅਤੇ ਸ਼੍ਰੋਮਣੀ ਅਕਾਲੀ ਦਲ ਕੋਈ ਵੀ ਅਹੁਦੇਦਾਰ ਖੁਦ ਇਲੈਕਸ਼ਨ ਨਾ ਲੜੇ। ਮੇ ਮੇਨ ਜਿਹੜਾ ਇਹਦਾ ਮਤਲਬ ਜੋ ਸਾਨੂੰ ਲੱਗ ਰਿਹਾ ਹੱਲ ਇਹ ਹੈ। ਬਾਕੀ ਤਿੰਨ ਤਰੀਕ ਤੋਂ ਬਾਅਦ ਪਤਾ ਲੱਗੂ ਵੀ ਕੀ ਇਹਦਾ ਹੱਲ ਕੀ ਨਿਕਲਦਾ।
ਖਹਿਰਾ ਸਾਹਿਬ।
ਬਣੇ ਹੋਏ ਨੇ, ਸਾਰਿਆਂ ਨੂੰ ਇਕੱਠੇ ਹੋਣਗੇ, ਜਿਵੇਂ ਮਾਨ ਸਾਹਿਬ ਦੇ ਅਕਾਲੀ ਦਲ ਹੋ ਗਿਆ ਜਾਂ ਕੋਈ ਹੋਰ।
ਸਾ ਸਾਰਿਆਂ ਨੂੰ ਜੀ ਮਾਨਸਾ ਸਾਰੇ ਸਾਡੇ ਵਿੱਚ ਵੀ ਪ੍ਰਬੰਧਕੀ ਟੀਮ ਦੇ ਵਿੱਚ ਵੀ ਸਾਰੇ ਉਹਨਾਂ ਦੇ ਨੁਮਾਇੰਦੇ ਹਾਜ਼ਰ ਨੇ, ਸਾਡੇ ਵਿੱਚ ਬੈਠੇ ਨੇ। ਅਸੀਂ ਇਹਨੂੰ ਬੜਾ ਸੱਚੀ ਤੇ ਸੁੱਚੀ ਭਾਵਨਾ ਨਾਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬੜਾ ਨਿਰਪੱਖ ਹੋ ਕੇ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹਰੇਕ ਵਿਚਾਰ ਨੂੰ ਇੱਥੇ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਕੱਲੀ ਅਕਾਲੀ ਦਲ ਦੇ ਧੜਿਆਂ ਤੱਕ ਵੀ ਅਸੀਂ ਸੀਮਿਤ ਨਹੀਂ ਰੱਖ ਰਹੇ। ਅਸੀਂ ਤਾਂ ਇੱਥੇ ਜੋ ਵੀ ਸਿੱਖ ਜਗਤ ਦੇ ਵਿੱਚ ਛੋਟੀ ਤੋਂ ਛੋਟੀ ਜਥੇਬੰਦੀ ਵਿਚਰ ਰਹੀ ਹੈ ਜਾਂ ਕੋਈ ਸੰਪਰਦਾ ਵਿਚਰ ਰਹੀ ਹੈ, ਹਰੇਕ ਨੂੰ ਇੱਥੇ ਇੱਕ ਥਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਅਸੀਂ ਕੌਮ ਦੀਆਂ ਭਾਵਨਾਵਾਂ ਨੂੰ ਇੱਕ ਇਕੱਤਰ ਕਰਨਾ ਕਿ ਅਸਲ ਵਿੱਚ ਕੌਮ ਦੇ ਮਸਲੇ ਕਿਹੜੇ ਨੇ, ਉਹਨਾਂ ਦੇ ਹੱਲ ਕਿਵੇਂ ਹੋ ਸਕਦੇ ਨੇ ਅਤੇ ਉਹ ਹੱਲ ਅਤੇ ਉਹ ਕਿਸ ਤਰ੍ਹਾਂ ਹੋ ਸਕਦੇ ਨੇ, ਅਤੇ ਜਿਹੜੇ ਵੱਖ-ਵੱਖ ਸਿੱਖ ਕੌਮ ਦੇ ਵੱਖ-ਵੱਖ ਪਲੇਟਫਾਰਮਾਂ 'ਤੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਹੋਰ ਹੈ, ਵੀ ਉਹ ਅਗਵਾਈ ਕਰ ਰਹੇ ਨੇ ਜਿਹੜੀ, ਅਤੇ ਉਹਨਾਂ ਨੂੰ ਆਪਦੇ ਵਿੱਚ ਕੀ ਤਬਦੀਲੀਆਂ ਲਿਆਉਣੀਆਂ ਚਾਹੀਦੀਆਂ ਨੇ, ਉਹ ਤਬਦੀਲੀਆਂ ਅਸੀਂ ਇੱਥੋਂ ਇਕੱਤਰ ਕਰਕੇ ਸਾਰੀ ਲੀਡਰਸ਼ਿਪ ਨੂੰ ਭੇਜਣਾ ਚਾਹੁੰਦੇ ਹਾਂ।
ਖਹਿਰਾ ਸਾਹਿਬ, ਜਿਹੜੀ ਗੋਸ਼ਟੀ ਕਰਾ ਰਹੇ ਹੋ, ਇਹ ਗੋਸ਼ਟੀ ਸਿੱਖ ਜਗਤ ਲਈ ਹੈ ਜਾਂ ਸਿਰਫ ਰਾਜਨੀਤਿਕ ਪਾਰਟੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰ?
ਸਿੱਖ ਜਗਤ ਲਈ ਹੈ, ਕਿਉਂਕਿ ਸਿੱਖ ਜਗਤ ਦੀ ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਇਹ, ਮੈਨੂੰ ਬਹੁਤ ਸਾਰੇ ਪ੍ਰੈਸ ਵਾਲਿਆਂ ਦੇ ਵੀ ਫੋਨ ਆਏ, ਹੋਰ ਵੀ ਕਈ ਸੱਜਣਾਂ ਦੇ, ਕਿ ਇਹ ਇੱਕ ਸਿਆਸੀ ਪ੍ਰੋਗਰਾਮ ਹੈ ਜਾਂ ਗੈਰ ਸਿਆਸੀ ਹੈ। ਪ੍ਰੋਗਰਾਮ ਇੱਕ ਇਹਨੂੰ ਆਪਾਂ ਸਿਆਸੀ ਕਹਿ ਸਕਦੇ ਹਾਂ, ਕਿਉਂਕਿ ਇੱਕ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਿਆਸੀ ਜਮਾਤ ਹੈ ਉਹਦੀ ਗੱਲ ਹੋ ਰਹੀ ਹੈ। ਇਹਨੂੰ ਅਸੀਂ ਗੈਰ ਸਿਆਸੀ ਵੀ ਨਹੀਂ ਕਹਿ ਸਕਦੇ ਪਿਓਰ, ਪਰ ਇੱਕ ਗੈਰ ਧੜੇਬੰਦਕ, ਗੈਰ ਉਹ ਨਿਰੋਲ ਇੱਕ ਕੌਮ ਦੀ ਗੱਲ ਕਰਨ ਦਾ ਇਹ ਪ੍ਰੋਗਰਾਮ ਹੈ। ਸਿੱਖ ਮਤਲਬ ਜਿਹੜੀ ਸਿੱਖ ਕੌਮ ਹੈ ਉਹਦੀ ਜਿਹੜੀ ਅਗਵਾਈ ਜਿਹੜੀ ਜਿਹੜੀਆਂ ਉਹਨਾਂ ਦੇ ਕੋਲੇ ਹੈ, ਉਹਨਾਂ ਨੂੰ ਅਸੀਂ ਇੱਕ ਵਰਕਰਾਂ ਵੱਲੋਂ ਜਾਂ ਇੱਕ ਨੀ ਨਿਚਲੇ ਮਤਲਬ ਕਿ ਹੇਠਲੇ ਪੱਧਰ ਤੋਂ ਇੱਕ ਵਿਚਾਰ ਇਕੱਠਾ ਕਰਕੇ ਉਹਨਾਂ ਨੂੰ ਦੇਣੀ ਚਾਹੁੰਦੇ ਹਾਂ। ਇਹ ਸਿਆਸੀ ਹੋ ਕੇ ਵੀ ਇੱਕ ਗੈਰ ਸਿਆਸੀ ਇਹਦੀ ਦਿੱਖ ਰੱਖਣਾ ਚਾਹੁੰਦੇ ਹਾਂ ਅਸੀਂ ਨਾਲ।
ਤੇ ਜੋ ਇਹਦਾ ਜੋ ਜੋ ਵੀ ਤੁਸੀਂ ਕਰ ਰਹੇ ਹੋ, ਇਹਦਾ ਵਿਧੀ ਵਿਧਾਨ ਕੀ ਹੋਊਗਾ? ਕਿ ਅਕਾਲੀ ਦਲ ਦੀਆਂ ਜੋ ਬਣੀ ਹੋਈ ਅਕਾਲੀ ਦਲ ਉੱਨੀ ਸੌ ਵੀਹ ਤੋਂ ਚੱਲੀ ਆ ਰਹੀ ਹੈ, ਸਮੇਂ ਸਮੇਂ ਤੇ ਉਹ ਪਲਟਦੀਆਂ ਰਹੀਆਂ ਦੋ।
ਨਹੀਂ, ਉਹ ਅਸੀਂ ਹਜੇ ਕੁਛ ਨਹੀਂ, ਮਤਲਬ ਅਸੀਂ ਕੋਈ ਕਿਸੇ ਦੇ ਠੋਪ ਨਹੀਂ ਰਹੇ। ਇਹ ਤਾਂ ਤਿੰਨ ਦਿਨਾਂ ਦੇ ਵਿੱਚੋਂ ਅਸੀਂ ਕੱਢਣਾ ਹੈ, ਅਸੀਂ ਉਹ 'ਚ ਰਿੜਕਣਾ, ਉਹ ਰਿੜਕਣ ਤੋਂ ਬਾਅਦ ਕੀ ਸਾਡੇ ਕੋਲੇ ਆਉਂਦਾ ਉਹ ਅਸੀਂ ਦੇ ਦੇਣਾ, ਅਸੀਂ ਆਪਦੇ ਵੱਲੋਂ ਕੁਛ ਨਹੀਂ ਕਰਨਾ।
ਬੇਸਿਕਲੀ ਇਹੀ, ਹਾਂ, ਬੇਸਿਕਲੀ ਜਿਹੜਾ ਇਹਨਾਂ ਦਾ
ਹੁਣ ਮਲਕੀਤ ਸਿੰਘ
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਸਵਾਲ ਹੈ, ਬੇਸਿਕਲੀ ਉਹ ਨਹੀਂ ਨਹੀਂ ਇੱਕ ਮਿੰਟ, ਉਹਦਾ ਸਵਾਲ ਸਪਸ਼ਟ ਕਰ ਦਈਏ।
ਉਹਨਾਂ ਨੂੰ ਸਿੱਧਾ ਕਰ ਲੈਂਦੇ।
ਜਿਹੜਾ ਉੱਨੀ ਸੌ ਵੀਹ ਤੋਂ ਲੈ ਕੇ ਸਦੀ ਦੇ ਵਿੱਚ ਵੱਖ-ਵੱਖ ਪੜਾਅ 'ਚ ਅਕਾਲੀ ਦਲ ਵਿਚਰਿਆ, ਉਹ ਤਾਂ ਹੁਣ ਸਾਰੇ ਸਾਰੀ ਧਿਰਾਂ, ਪੋਲੀਟੀਕਲ, ਨਾਨ ਪੋਲੀਟੀਕਲ, ਧਾਰਮਿਕ, ਉਹ ਸਾਰੀ ਉਹਦੇ 'ਤੇ ਮੰਥਨ ਕਰਨਗੇ ਤਿੰਨ ਦਿਨ, ਉੱਤੇ ਆਪਣੀ ਰਾਏ ਦੇਣਗੇ ਕਿ ਉਹਨਾਂ ਸਾਰੇ ਰੂਪਾਂ 'ਚ ਹੁਣ ਦੇ ਸਮੇਂ ਕਿਹੜਾ ਅਕਾਲੀ ਦਲ ਦਾ ਰੂਪ ਹੋਣਾ ਚਾਹੀਦਾ, ਉਹਦਾ ਸਟਰਕਚਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਿਰਫ ਚਿਹਰੇ ਬਦਲਣੇ ਚਾਹੀਦੇ ਜਾਂ ਉਹਦੇ ਢਾਂਚੇ 'ਚ ਕੋਈ ਤਬਦੀਲੀ ਦੀ ਲੋੜ ਆ। ਉਹਦੇ 'ਚ ਫਿਰ ਸਾਰੇ ਰਾਏ ਦੇਣਗੇ, ਉਹ ਰਾਏ 'ਚੋਂ ਕੋਈ ਸਾਂਝੀ ਰਾਏ ਨਿਕਲੂਗੀ। ਕੁਛ ਵੀ ਪਹਿਲਾਂ ਮਤਲਬ ਉਸ ਤਰ੍ਹਾਂ ਦਾ ਨਹੀਂ ਉਹ ਫਾਈਨਲ ਕੀਤਾ ਹੋਇਆ ਕਿ ਕੀ ਹੋਊਗਾ, ਉਹ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਇਹਦੇ 'ਤੇ ਸਾਰਿਆਂ ਦੀ ਰਾਏ ਲੈਣ ਲਈ ਇੱਕ ਪਲੇਟਫਾਰਮ, ਮੰਚ ਸਾਰਿਆਂ ਨੂੰ ਦਿੱਤਾ ਜਾ ਰਿਹਾ। ਸੋ ਇਹ ਤੁਹਾਡੇ ਸਵਾਲ ਨੂੰ
ਤੇ ਦੂਜੀ ਇਹ ਸੀਗਾ ਵੀ ਇਸ ਵਿਚਾਰ ਗੋਸ਼ਟੀ 'ਚ ਰਾਜਨੀਤਿਕ ਪਾਰਟੀਆਂ ਨੂੰ ਬੁਲਾਇਆ ਜਾ ਰਿਹਾ ਜਾਂ ਸਿੱਖ ਸਮਾਜ ਦੇ ਬੁੱਧੀਜੀਵੀਆਂ ਨੂੰ ਵੀ ਸੱਦਾ ਹੈ?
ਅਕਾਲੀ
ਸਾਰੀਆਂ ਪੋਲੀਟੀਕਲ ਪਾਰਟੀਆਂ, ਅਕਾਲੀ ਦਲ ਜਿੰਨੀ ਤਰ੍ਹਾਂ ਦੇ ਹੈ, ਤੇ ਹੁਣ ਵੀ ਤੁਸੀਂ ਸਾਡੇ ਪ੍ਰਬੰਧਕਾਂ ਵਜੋਂ ਦੇਖੋ ਤਾਂ ਇਹ 'ਚ ਅਕਾਲੀ ਦਲ ਦੇ ਵੱਖ-ਵੱਖ ਗਰੁੱਪਾਂ 'ਚ ਵਿਚਰਨ ਵਾਲੇ ਸੱਜਣ ਹੈਗੇ ਆ। ਸੋ ਸਾਰੇ ਹੀ ਚਾਹੁੰਦੇ ਆ ਕਿ ਪੁਨਰ ਸੁਰਜੀਤੀ ਹੋਏ, ਉਹਦੇ ਢਾਂਚੇ 'ਚ ਕੀ ਤਬਦੀਲੀ ਹੋਏ, ਸਟਰਕਚਰ 'ਚ ਕੀ ਤਬਦੀਲੀ ਹੋਏ, ਉਹਦੇ ਲਈ ਸਾਰੇ ਰਾਏ ਰੱਖਣ। ਸੋ ਪੋਲੀਟੀਕਲ, ਨਾਨ ਪੋਲੀਟੀਕਲ ਜਿੰਨੀ ਐਕਟਿਵਿਸਟ ਹੈ, ਜਿੰਨੇ ਹੀ ਵਿਦਵਾਨ ਹੈ ਯੂਨੀਵਰਸਿਟੀਆਂ ਦੇ, ਜਿੰਨੇ ਹੀ ਪੱਤਰਕਾਰ ਹੈ ਤੇ ਜਿੰਨੇ ਹੀ ਹੋਰ ਤਰ੍ਹਾਂ ਦੇ ਐਕਟਿਵ ਹਿੱਸਾ ਹੈਗਾ ਪੰਥ ਦਾ, ਸਾਰਿਆਂ ਨੂੰ ਹੀ ਸੱਦਾ ਦੇ ਰਹੇ।
ਅਕਾਲੀ ਦਲ ਬਾਦਲ ਧੜੇ ਦੇ ਨਾਲ ਜੇ ਤੁਸੀਂ ਸੱਦਾ ਦਿੱਤਾ ਤਾਂ ਉਹਨਾਂ ਦਾ ਕੀ ਰਿਸਪੌਂਸ ਹੈ ਹੁਣ ਤੱਕ?
ਬਹੁਤ ਵਧੀਆ ਰਿਸਪੌਂਸ ਆ ਜੀ, ਸਾਰੇ ਹੀ ਚਾਹੁੰਦੇ ਨੇ, ਉਹ ਵੀ ਚਾਹੁੰਦੇ ਨੇ ਅਕਾਲੀ ਦਲ ਦੀ ਪੁਨਰ ਸੁਰਜੀਤੀ ਤਾਂ ਸਾਰੇ ਹੀ ਚਾਹੁੰਦੇ ਨੇ ਨਾ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ, ਉਹ ਵੀ ਆਉਣਗੇ।
ਰੁਕ ਜਾਓ।
ਕੀ ਨਾਮ ਹੈ ਸਰ?
ਡਾਕਟਰ ਗੁਰਵੀਰ ਸਿੰਘ ਸੋਹੀ।
ਡਾਕਟਰ ਸਾਹਿਬ, ਵਿਚਾਰ ਗੋਸ਼ਟੀ ਚਰਚਾ ਚੱਲ ਰਹੀ ਹੈ ਕਿ ਉਸ ਦੇ ਵਿੱਚ ਜਿਸ ਤਰ੍ਹਾਂ ਆਖਿਆ ਕਿ ਬੁੱਧੀਜੀਵੀਆਂ ਤੋਂ ਇਲਾਵਾ ਜਿਸ ਤਰ੍ਹਾਂ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਜ਼ਿਆਦਾ ਅਕਾਲੀ ਦਲ ਆਪਾਂ ਨੂੰ ਦਿਖਾਈ ਦੇ ਰਿਹਾ, ਕਿ ਪਿੰਡਾਂ ਦੇ ਵਿੱਚ ਵੀ ਅਜਿਹੇ ਜੋ ਵਿਚਾਰ ਨੇ ਉਹ ਕੀਤੇ ਜਾਣ।
ਦਰਅਸਲ ਇਹ ਹੈ ਵੀ ਭਾਵੇਂ ਦੁਨੀਆ ਭਰ ਦੇ ਵਿੱਚ ਬੈਠਾ ਜਿਹੜਾ ਪੰਜਾਬ ਪੰਜਾਬ ਨਾਲ ਸੰਬੰਧਿਤ ਵਿਅਕਤੀ ਹੈ, ਉਹ ਸਿੱਖ ਹੈ ਜਾਂ ਗੈਰ ਸਿੱਖ ਹੈ, ਇੱਕ ਬਹੁਤ ਮਜ਼ਬੂਤ ਖੇਤਰੀ ਪਾਰਟੀ ਦੀ ਚਾਹਨਾ ਰੱਖਦਾ ਹੈ। ਹੁਣ ਸਾਰਿਆਂ ਤੋਂ ਪੁਰਾਣੀ ਖੇਤਰੀ ਪਾਰਟੀ ਅਕਾਲੀ ਦਲ ਹੈ। ਅੱਜ ਅਕਾਲੀ ਦਲ ਹਾਸ਼ੀਏ 'ਤੇ ਚਲਿਆ ਗਿਆ। ਅਸੀਂ ਇਹ ਸਾਰਿਆਂ ਨੇ ਸੋਚਿਆ ਕਿ ਹਾਸ਼ੀਏ ਦੇ ਜਾਣ ਦੇ ਕਾਰਨ ਲੱਭੇ ਜਾਣ, ਕਿੱਥੇ ਇਸ ਦੇ ਢਾਂਚੇ 'ਚ, ਇਸ ਦੇ ਸੰਵਿਧਾਨ 'ਚ ਕਮੀ ਹੈ, ਉਹਨੂੰ ਦੂਰ ਕੀਤਾ ਜਾਵੇ। ਜੇ ਇਸ ਦੀ ਕੋਈ ਨੀਤੀ ਦੇ ਵਿੱਚ ਫਰਕ ਹੈ, ਉਹਨਾਂ ਕਿਹੜੀਆਂ ਨੀਤੀਆਂ ਕਰਕੇ ਅਕਾਲੀ ਦਲ ਨੂੰ ਨੁਕਸਾਨ ਹੋਇਆ, ਉਹਨਾਂ 'ਤੇ ਬਹੁਤ ਗਹਿਰੀ ਵਿਚਾਰ ਕੀਤੀ ਜਾਵੇ। ਇਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਮਿਲ ਕੇ ਸਿਆਸੀ ਬੰਦੇ, ਗੈਰ ਸਿਆਸੀ ਬੰਦੇ, ਬੁੱਧੀਜੀਵੀ, ਸਮਾਜ ਸੇਵੀ, ਸਾਰਿਆਂ ਨੂੰ ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ ਵੀ ਇਸ 'ਤੇ ਸਾਨੂੰ ਨਿੱਠ ਕੇ ਵਿਚਾਰ ਦਿਓ ਕਿ ਇੱਕ ਖੇਤਰੀ ਪਾਰਟੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਇੱਕ ਮਜ਼ਬੂਤ ਹੋ ਕੇ ਸਾਹਮਣੇ ਆਵੇ, ਕਿਉਂਕਿ ਰਾਜ ਸੱਤਾ ਹਰ ਚਾਹੁੰਦਾ ਕੋਈ। ਸਾਨੂੰ ਤਾਂ ਦਸਮ ਪਾਤਸ਼ਾਹ ਦੇ ਵੀ ਬੋਲ ਨੇ, ਇਨ ਗਰੀਬ ਸਿੱਖ ਨੂੰ ਕੋ ਮੈਂ ਦਿਉ ਪਾਤਸ਼ਾਹੀ, ਸਾਰੇ ਪਾਤਸ਼ਾਹੀ ਦੀ ਆਸਥਾ ਰੱਖਦੇ ਹੈ, ਪਰ ਉਹ ਮਿਲੇ ਕਿਵੇਂ? ਇੱਕ ਖੇਤਰੀ ਪਾਰਟੀ ਜਦੋਂ ਮਜ਼ਬੂਤ ਹੋਏਗੀ, ਇੱਕ ਢਾਂਚਾ ਉਹਦਾ ਸੁਧਰੇਗਾ, ਜੇ ਕੋਈ ਵਿਗਾੜ ਆਇਆ ਵਿਦਵਾਨਾਂ ਦੀ ਰਾਏ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਕਿੱਥੇ ਖੜੋਤ ਆਈ।
ਯਾਨੀ ਕਿ ਆਖਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਉੱਨੀ ਸੌ ਵੀਹ ਦੇ ਵਿੱਚ ਤੁਸੀਂ ਦੱਸਿਆ ਜਾ ਰਿਹਾ ਕਿ ਉਹੀ ਲੀਹਾਂ 'ਤੇ ਲਿਆਉਣ ਦੇ ਲਈ ਯਤਨ ਕੀਤੇ ਆ।
ਬਿਲਕੁਲ ਉਹਨਾਂ ਲੀਹਾਂ 'ਤੇ, ਕਿਉਂਕਿ ਅਸੀਂ ਇਸ ਨੂੰ ਜਦੋਂ ਉੱਨੀ ਸੌ ਵੀਹ ਦੇ ਵਿੱਚ ਅਕਾਲੀ ਦਲ ਹੋਂਦ 'ਚ ਆਉਂਦਾ, ਸ਼੍ਰੋਮਣੀ ਕਮੇਟੀ ਦਾ ਅਸਲ ਮੇਂ ਹਰਿਆਵਲ ਦਸਤਾ ਸੀ ਇਹ, ਉਹਨਾਂ ਨੂੰ ਚਾਹੀਦਾ ਸੀ, ਪਤਾ ਲੱਗਿਆ ਕਿ ਰਾਜ ਬਿਨਾਂ ਸਾਡਾ ਕੋਈ ਕੰਮ ਨਹੀਂ ਚੱਲਣਾ, ਇੱਕ ਰਾਜਸੀ ਪਾਰਟੀ ਖੜ੍ਹੀ ਕੀਤੀ, ਉਹ ਸਮੇਂ-ਸਮੇਂ ਆਪਣੇ ਪੜਾਅ ਦਰ ਪੜਾਅ ਅੱਗੇ ਵੱਧਦੀ ਰਹੀ।
ਹੂੰ ਹੂੰ ਹੂੰ
ਅੱਜ ਕਿਹੜੇ ਕਾਰਨਾਂ ਕਰਕੇ ਅਸੀਂ ਹਾਸ਼ੀਏ 'ਤੇ ਗਏ ਹਾਂ, ਉਹਨਾਂ ਨੂੰ ਅਸੀਂ ਲੱਭਣ ਦਾ ਯਤਨ ਕਰਦੇ ਹਾਂ।
ਡਾਕਟਰ ਸਾਹਿਬ, ਤੁਹਾਨੂੰ ਇਹ ਵੀ ਲੱਗਦਾ ਹੋਊਗਾ ਕਿ ਲੋਕਾਂ ਨੂੰ ਵੀ ਲੱਗਦਾ ਕਿ ਜੋ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਉਹ ਹਾਸ਼ੀਏ 'ਤੇ ਚਲੀ ਗਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਕੀ ਲੱਗਦਾ ਫਿਰ ਫਿਰ ਤੋਂ ਸੁਰਜੀਤ?
ਨਹੀਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਮੁੜ ਤੋਂ ਸੁਰਜੀਤ ਕਰਨ ਵਾਸਤੇ ਜਦੋਂ ਅਸੀਂ ਯਤਨ ਸੁਹਿਰਦ ਹੋ ਕੇ ਰੰਭਾਂਗੇ, ਬਿਲਕੁਲ ਸੁਰਜੀਤ ਹੋਊ।
ਹੂੰ
ਅਸੀਂ ਇੱਦਾਂ ਦਾ ਢਾਂਚਾ ਚਾਹੁੰਦੇ ਹਾਂ ਕਿ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਉਹਦਾ ਵਰਕਰ ਹੈ, ਉਹਦੇ ਅਹੁਦੇਦਾਰ ਨੇ, ਭਾਵੇਂ ਪੰਜਾਬ ਦਾ ਪ੍ਰਧਾਨ ਹੈ, ਉਹਦੇ ਅੰਦਰ ਕਿਸੇ ਵੀ ਅਹੁਦੇ ਦੀ ਭਾਵਨਾ ਨਾ ਹੋਵੇ।
ਹੂੰ
ਉਹ ਰਾਜਨੀਤਿਕ ਤੌਰ 'ਤੇ ਇਹ ਕਹੇ ਕਿ ਮੈਨੂੰ ਜੇ ਕੋਈ ਪੰਥ ਚਾਹੁੰਦਾ ਮੈਂ ਲੜਦਾ, ਨਹੀਂ ਮੈਂ ਤੁਹਾਡੀ ਸੇਵਾ 'ਚ, ਇੱਦਾਂ ਦਾ ਅਸੀਂ ਕੋਈ ਤਿਆਰ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਇਸ ਇਹ ਹੋ ਸਕਦਾ ਸਾਰੀਆਂ ਰਾਜਨੀਤਿਕ ਪਾਰਟੀਆਂ ਇੱਕ ਪਲੇਟਫਾਰਮ ਉੱਪਰ ਅਕਾਲੀ ਦਲ ਇਕੱਠਾ ਹੋ ਜੇ।
ਹੂੰ
ਇਹ ਇਹ ਸਾਡੀ ਤਾਂ ਆਪਣੀ ਕੋਸ਼ਿਸ਼ ਹੈ, ਭਾਵੇਂ ਉਹ ਆਪਣੇ, ਅਸੀਂ ਇੱਕ ਇੱਦਾਂ ਦਾ ਢਾਂਚਾ ਦੇਣੇ ਚਾਹੁੰਦੇ ਹਾਂ, ਭਾਵੇਂ ਕਿਸੇ ਵੀ ਅਕਾਲੀ ਦਲ 'ਚ ਰਹਿਣ ਉਹ ਉਹ ਘੱਟੋ ਘੱਟ ਉਸ ਢਾਂਚੇ ਨੂੰ ਲੋਕ ਮਜਬੂਰ ਕਰ ਦੇਣ, ਜੇ ਇਸ ਢਾਂਚੇ ਤੋਂ ਤੁਸੀਂ ਬਾਹਰ ਜਾਂਦੇ ਹੋ ਅਸੀਂ ਤੁਹਾਨੂੰ ਸਵੀਕਾਰ ਨਹੀਂ ਕਰਾਂਗੇ।
ਜਿਹੜਾ ਬਿਲਕੁਲ ਇਨੀਸ਼ੀਅਲੀ ਅਕਾਲੀ ਦਲ ਸੀ ਨਾ, ਜਦੋਂ ਅਕਾਲੀ ਦਲ ਬਣਿਆ ਐਸ ਜੀ ਪੀ ਸੀ ਤੋਂ ਬਾਅਦ, ਉਹ ਤੋਂ ਪਹਿਲਾਂ ਛੋਟੇ ਛੋਟੇ ਗਰੁੱਪਾਂ 'ਚ ਅਕਾਲੀ ਜਥੇ ਐਕਟਿਵ ਸੀਗੇ ਆਪੋ ਆਪਣੇ ਇਲਾਕਿਆਂ 'ਚ। ਜਦੋਂ ਤਖਤ ਸਾਹਿਬ ਦੇ ਅਕਾਲੀ ਦਲ ਬਣਦਾ, ਉਹ ਤੋਂ ਬਾਅਦ ਉੱਨੀ ਸੌ ਵੀਹ ਇੱਕੀ ਤੋਂ ਲੈ ਕੇ ਛੱਬੀ ਤੱਕ ਉਹ ਨਿਰੋਲ ਨਿਸ਼ਕਾਮ ਸੰਘਰਸ਼ ਦੇ ਰੂਪ 'ਚ ਵਿਚਰਿਆ। ਉਦੋਂ ਕਿਸੇ ਅਹੁਦੇ ਵਾਲੇ ਦਾਰੀ ਵਾਲੇ ਚੱਕਰ 'ਚ ਨਹੀਂ ਪਿਆ। ਉੱਨੀ ਸੌ ਛੱਬੀ 'ਚ ਫਿਰ ਉਹ ਗੁਰਦੁਆਰਾ ਚੋਣਾਂ 'ਚ ਹਿੱਸਾ ਲੈਂਦਾ। ਉਹ ਤੋਂ ਬਾਅਦ ਫਿਰ ਇੱਕ ਪੜਾਅ ਆਇਆ, ਫਿਰ ਉਹ ਪਾਰਲੀਮਾਨੀ ਚੋਣਾਂ 'ਚ ਆ ਜਾਂਦਾ। ਸੋ ਪੜਾਅ ਦਰ ਪੜਾਅ ਫਿਰ ਉਹ ਬਿਲਕੁਲ ਪੰਥ ਵਾਲੀ ਪਾਸਿਓਂ ਆਪਦੇ ਆਪ ਨੂੰ ਪੰਜਾਬੀ ਪਾਰਟੀ ਐਲਾਨਦਾ। ਸੋ ਆਪਾਂ ਇਹ ਕਹਿੰਦੇ ਕਿ ਸਾਰੇ ਰੂਪਾਂ 'ਚ ਕਿਹੜਾ, ਜੇ ਪੁਨਰ ਸੁਰਜੀਤੀ ਕਰਨੀ ਤਾਂ ਕਿਹੜੇ ਰੂਪ ਦੀ ਕਰਨੀ, ਉਹ ਤਾਂ ਕਲੀਅਰ ਹੋਣਾ ਚਾਹੀਦਾ ਨਾ। ਤੇ ਉਹਦੇ ਬਾਰੇ ਮੰਥਨ ਨਹੀਂ ਹੋਇਆ ਹੈ। ਜਿਹੜਾ ਦੋ ਦਸੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਉਹਦੀ ਪੁਨਰ ਸੁਰਜੀਤੀ ਦੀ ਗੱਲ ਤਾਂ ਤੁਰ ਪਈ, ਪਰ ਪੁਨਰ ਸੁਰਜੀਤੀ ਕਿਹੜੇ ਅਕਾਲੀ ਦਲ ਦੀ ਕਰਨੀ ਹੈ, ਉਹਦਾ ਉਹਦੀ ਨੀਤੀ ਢਾਂਚੇ 'ਚ ਕੀ ਹੋਣਾ, ਉਹਦੀ ਗੱਲ ਨਹੀਂ ਚੱਲ ਰਹੀ। ਅਸੀਂ ਚਾਹੁੰਦੇ ਹਾਂ ਕਿ ਉਹਦੀ ਗੱਲ ਸਾਰੀ ਧਿਰਾਂ ਤੋਂ ਉਹਦੀ ਰਾਏ ਲਈ ਜਾਏ ਕਿ ਕਿਸ ਰੂਪ 'ਚ ਹੋਵੇ।
ਸਵਾਲ ਹੈ, ਸਵਾਲ ਹੈ।
ਅੱਛਾ, ਇੱਕ
ਜਿਸ ਢਾਂਚੇ ਦੀ ਤੁਸੀਂ ਗੱਲ ਕਰਦੇ ਹੋ,
ਜੀ।
ਦੂਸਰਾ।
ਜਿਸ ਢਾਂਚੇ ਦੀ ਤੁਸੀਂ ਗੱਲ ਕਰਦੇ ਹੋ ਅਕਾਲੀ ਦਲ ਦੀ, ਕੀ ਉਸ ਢਾਂਚੇ ਦੇ ਵਿੱਚ ਬੀਜੇਪੀ ਨਾਲ ਜਾਣ ਬਾਰੇ ਵੀ ਗੱਲ ਹੋਊਗੀ ਜਾਂ ਫਿਰ ਉੱਥੋਂ ਰੋਕਿਆ ਜਾਊ?
ਉਹ ਤਾਂ ਇਹ ਢਾਂਚੇ ਦੀ ਗੱਲ ਨਹੀਂ ਹੈਗੀ।
ਇਹ ਫੈਸਲਾ ਲਊਗੀ ਉਹ ਰਾਜਸੀ ਧਿਰ ਜਿਹੜੀ।
ਨੋ ਨੋ, ਕਿਹਦੇ ਨਾਲ ਕਰਨੀ ਪਹਿਲਾਂ ਤਾਂ ਇਹ ਇਹ ਢਾਂ ਇਹ ਇਹਦਾ ਇਹ ਵਿਸ਼ਾ ਨਹੀਂ ਹੈਗਾ, ਇਹ ਵਿਸ਼ਾ ਨਹੀਂ ਹੈਗਾ।
ਇਹ ਇਹ ਨੀ।
ਇੱਥੇ ਸਿਰਫ ਹਜੇ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹਜੇ ਤਾਂ ਢਾਂਚਾ ਕਿਵੇਂ ਤਿਆਰ ਹੈ, ਤਾਂ ਸ਼੍ਰੋਮਣੀ ਦਲ ਨਾਲ ਨੂੰ ਖੜਾ ਕਰਨਾ ਹੈ। ਉਸ ਤੋਂ ਬਾਅਦ ਫਿਰ ਉਹਦੀ ਲੀਡਰਸ਼ਿਪ ਦੇਖੂ ਕਿ ਸਾਨੂੰ ਲੋੜ ਹੈ।
ਖਹਿਰਾ ਸਾਹਿਬ, ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕੀ ਮਹੱਤਵ, ਕੀ ਜਾਣਕਾਰੀ ਇਹਦੇ ਵਿੱਚ?
ਅੱਜ ਅਸੀਂ ਇਸ ਤੋਂ ਪਹਿਲਾਂ ਮੀਟਿੰਗ ਕਰਕੇ ਹਟੇ ਹਾਂ ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ ਦੀ, ਅਤੇ ਉਸ ਤੋਂ ਬਾਅਦ ਜਿਹੜਾ ਇੱਕ ਦੋ ਤਿੰਨ ਅਗਸਤ ਨੂੰ ਅਸੀਂ ਇੱਕ ਵਿਚਾਰ ਗੋਸ਼ਟੀ ਜਿਹੜੀ ਕਰਾਉਣ ਦਾ ਪ੍ਰੋਗਰਾਮ ਲਿਖਿਆ, ਉਹਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਬੁਲਾਈ ਗਈ ਸੀ। ਅਤੇ ਮੀਟਿੰਗ ਤੋਂ ਬਾਅਦ ਅਸੀਂ ਜੋ ਮੀਟਿੰਗ 'ਚ ਸਾਡੀ 'ਚ ਕੋਈ ਵਿਚਾਰ ਚਰਚਾ ਹੋਈ ਹੈ, ਇਸ ਤੋਂ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਉਹਦੇ ਬਾਰੇ ਅਸੀਂ ਤੁਹਾਡੇ ਜ਼ਰੀਏ ਆਮ ਸੰਗਤ ਨੂੰ ਅਸੀਂ ਜਾਣੂ ਕਰਾਉਣਾ ਚਾਹੁੰਦੇ ਹਾਂ। ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਇਹ ਸੀ, ਜਿਹੜਾ ਇੱਕ ਦੋ ਤਿੰਨ ਅਗਸਤ ਨੂੰ ਵਿਚਾਰ ਗੋਸ਼ਟੀ ਹੋ ਰਹੀ ਹੈ, ਉਹ ਸਿਰਫ ਇਸ ਵਿਸ਼ੇ ਨੂੰ ਲੈ ਕੇ ਕਰਾਈ ਜਾ ਰਹੀ ਹੈ ਕਿ ਜਿਹੜਾ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਜੋ ਉੱਨੀ ਸੌ ਵੀਹ ਦੇ ਵਿੱਚ ਹੋਂਦ 'ਚ ਆਇਆ, ਉਸ ਤੋਂ ਬਾਅਦ ਉਹਦਾ ਸਰੂਪ ਬਹੁਤ ਬਦਲ ਗਿਆ। ਅੱਜ ਦੀ ਤਰੀਕ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਕਿਸ ਤਰ੍ਹਾਂ ਦੀ ਹੋਵੇ ਅਤੇ ਪੁਨਰ ਸੁਰਜੀਤੀ ਤੋਂ ਬਾਅਦ ਉਹਦਾ ਵਿਧੀ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਉਹਦਾ ਢਾਂਚਾ ਕਿਸ ਤਰ੍ਹਾਂ ਦਾ ਹੋਵੇ, ਕਿਸ ਤਰ੍ਹਾਂ ਦਾ ਇੱਕ ਸਿਸਟਮ ਤਿਆਰ ਹੋਵੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ, ਤਾਂ ਇਹਦੀ ਵਾਂਗਡੋਰ ਕਿਸੇ ਨਿੱਜ ਪ੍ਰਸਤੀ ਲਈ ਨਾ ਵਰਤੀ ਜਾ ਸਕੇ, ਤਾਂ ਇਹਨੂੰ ਕਿਸੇ ਨਿੱਜੀ ਕਿਸੇ ਇਹਨੂੰ ਦੂਸਰੇ ਆਪਣਾ ਪੈਸੇ ਵਾਲੇ ਉਹਨਾਂ ਤੋਂ ਬਾਹਰ ਕੱਢਣ ਦੀ, ਮਤਲਬ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੀ ਮਤਲਬ ਅਸੀਂ ਇੱਕ ਇੱਥੇ ਵਿਚਾਰ ਗੋਸ਼ਟੀ ਰੱਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਪੰਥ ਦੇ ਵੱਖ-ਵੱਖ ਸੰਪਰਦਾਵਾਂ ਨਾਲ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਧੜਿਆਂ ਦੇ ਨੁਮਾਇੰਦੇ, ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਬੁਲਾਇਆ ਅਤੇ ਸਾਰਿਆਂ ਨੇ ਬਹੁਤ ਖੁਸ਼ੀ ਜ਼ਾਹਰ ਕੀਤੀ ਹੈ ਕਿ ਇੱਕ ਨਵੀਂ ਗੱਲ ਸ਼ੁਰੂ ਹੋਣ ਜਾ ਰਹੀ ਹੈ ਅਤੇ ਸਾਰਿਆਂ ਨੂੰ ਉਹ ਸਾਰੇ ਧੜਿਆਂ ਦੀ ਗੱਲ ਅਸੀਂ ਸੁਣਾਂਗੇ ਅਤੇ ਸਾਰੀ ਸੰਗਤ ਨੂੰ ਸੁਣਾਵਾਂਗੇ। ਹਰ ਇੱਕ ਬੁਲਾਰੇ ਦੇ ਜਿਹੜੇ ਵਿਚਾਰ ਨੇ ਉਹ ਰਿਕਾਰਡ ਹੋਣੇ ਨੇ। ਰਿਕਾਰਡ ਹੋਣ ਤੋਂ ਬਾਅਦ ਫਿਰ ਅਸੀਂ ਇਹ ਪ੍ਰਬੰਧਕੀ ਟੀਮ ਦੀ ਇੱਕ ਮੀਟਿੰਗ ਕਰਿਆ ਕਰਾਂਗੇ, ਜਿਹਦੇ ਵਿੱਚ ਉਹ ਉਹਨਾਂ ਦੇ ਬੁਲਾਰਿਆਂ ਦੀ ਸਪੀਚਾਂ ਦਾ ਰਿਵਿਊ ਕਰਿਆ ਕਰਾਂਗੇ ਅਤੇ ਇਹਦੇ ਵਿੱਚੋਂ ਨਿਕਲਦਾ ਕੀ ਹੈ। ਸਾਡਾ ਮਕਸਦ ਹੈ ਕਿ ਇੱਕ ਨਿਚੋੜ ਕੱਢਣਾ ਇਸ ਸੈਮੀਨਾਰ ਦੇ ਵਿੱਚੋਂ ਕਿ ਸਿੱਖ ਸੰਗਤ ਜਾਂ ਸਿੱਖ ਜਗਤ ਚਾਹੁੰਦਾ ਕੀ ਹੈ ਔਰ ਵੱਖ-ਵੱਖ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦੇ ਧੜਿਆਂ ਦੇ ਤੌਰ 'ਤੇ ਉਹ ਕੰਮ ਕਰ ਰਹੇ ਨੇ, ਚਾਹੇ ਦੀ ਹੋਰ ਕਿਸੇ ਪਲੇਟਫਾਰਮਾਂ 'ਤੇ ਕੰਮ ਕਰ ਰਹੇ ਨੇ, ਅਤੇ ਉਹ ਕੀ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਕਾਰਜ ਨੇ ਕਿ ਸਿੱਖ ਜਗਤ ਦੀਆਂ ਭਾਵਨਾਵਾਂ ਦੇ ਅਨੁਸਾਰ ਹੋ ਰਹੇ ਨੇ, ਜੇ ਨਹੀਂ ਹੋ ਰਹੇ ਤਾਂ ਉਹਨਾਂ ਨੂੰ ਅਸੀਂ ਇਹ ਜਿਹੜਾ ਇਹਦਾ ਨਿਚੋੜ ਹੈ ਉਹਨਾਂ ਦੀ ਵੱਖ-ਵੱਖ ਧੜਿਆਂ ਦੀ ਲੀਡਰਸ਼ਿਪ ਨੂੰ ਦੇਣਾ ਹੈ ਕਿ ਸਿੱਖ ਕੌਮ ਹੈ ਜਿਹੜੀ ਉਹ ਆਹ ਚਾਹੁੰਦੀ ਹੈ ਅਤੇ ਤੁਹਾਨੂੰ ਆਪਦੇ ਜਿਹੜੇ ਕਾਰਜ ਨੇ ਇਸ ਭਾਵਨਾਵਾਂ ਮੁਤਾਬਕ ਕਰਨੇ ਚਾਹੀਦੇ ਨੇ ਅਤੇ ਉਨ ਇਹਦੇ ਨਾਲ ਮਤਲਬ ਉਹਨਾਂ ਨੂੰ ਆਪਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨੀਤੀ ਬਣਾਉਣ ਦੇ ਵਿੱਚ ਵੀ ਇੱਕ ਉਹਨਾਂ ਨੂੰ ਫਾਇਦਾ ਹੋਊਗਾ। ਅਤੇ ਜੇ ਕੋਈ ਕੋਸ਼ਿਸ਼ ਇਹ ਹੈ ਕਿ ਸਾਰੇ ਧੜੇ ਇੱਕ ਉਸ 'ਤੇ ਸਹਿਮਤ ਹੋ ਜਾਣ, ਪਰ ਇਹ ਕੋਈ ਬਹੁਤ ਛੋਟਾ ਕੰਮ ਨਹੀਂ ਹੈਗਾ, ਇਹ ਰਾਤੋਂ ਰਾਤ ਨਹੀਂ ਹੋਣੇ। ਇਹ ਅਸੀਂ ਇੱਕ ਲੜੀ ਸ਼ੁਰੂ ਕਰ ਰਹੇ ਹਾਂ ਕਿਉਂਕਿ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਅੱਗੇ ਸੌ ਸਾਲਾ ਬਰਸੀ ਸਮਾਗਮ ਆ ਰਹੇ ਨੇ। ਇਹ ਅਸੀਂ ਉਹਨਾਂ ਦੇ ਬਰਸੀ ਸਮਾਗਮਾਂ ਨੂੰ ਮੁੱਖ ਰੱਖ ਕੇ ਇੱਕ ਸੈਮੀਨਾਰਾਂ ਦੀ ਲੜੀ ਸ਼ੁਰੂ ਕੀਤੀ ਹੈ ਅਤੇ ਪਹਿਲੀ ਸਮਾਗਮ ਹੈ ਜਿਹੜਾ ਪਹਿਲਾ ਸੈਮੀਨਾਰ ਹੈ ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ 'ਤੇ ਰੱਖਿਆ ਕਿ ਪੁਨਰ ਸੁਰਜੀਤੀ ਅਗਰ ਹੋਵੇ ਤਾਂ ਉਹ ਕਿਸ ਰੂਪ 'ਚ ਹੋਵੇ, ਇਹਦਾ ਵਿਧੀ ਵਿਧਾਨ ਕੀ ਹੋਵੇ, ਇਹਦੇ ਵਿੱਚ ਰੱਖਿਆ ਇਸ ਲਈ। ਅਤੇ ਉਸ ਤੋਂ ਬਾਅਦ ਹੋਰ ਇਹ ਲੜੀਆਂ ਚੱਲਦੀਆਂ ਰਹਿਣਗੀਆਂ ਹੌਲੀ ਹੌਲੀ। ਜਿਹੜਾ ਇੱਥੇ ਅਸੀਂ ਸਿੱਖ ਸੰਗਤ ਦਾ ਇੱਕ ਪਲੇਟਫਾਰਮ ਦੇਣਾ, ਕਿਉਂਕਿ ਜਿਹੜੇ ਵੱਡੇ ਪਲੇਟਫਾਰਮ ਨੇ ਉੱਥੇ ਆਮ ਸਿੱਖਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ। ਉਹਨਾਂ ਦੀ ਭਾਵਨਾਵਾਂ ਹਰੇਕ ਸਿੱਖ ਦੇ ਮਨ 'ਚ ਨੇ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ। ਇਹ ਪਲੇਟਫਾਰਮ ਅਸੀਂ ਸਾਰੇ ਸਿੱਖ ਕੌਮ ਨੂੰ ਦੇਣਾ ਚਾਹੁੰਦੇ ਹਾਂ ਕਿ ਇੱਕ ਵਿਚਾਰ ਇੱਥੋਂ ਪੈਦਾ ਕੀਤਾ ਜਾਵੇ ਅਤੇ ਉਹ ਵਿਚਾਰ ਸਾਰੇ ਉਹ ਕਿਸੇ ਵੀ ਧੜੇ ਦੀ ਲੀਡਰਸ਼ਿਪ ਹੈ, ਉਹ ਲੀਡਰਸ਼ਿਪ ਨੂੰ ਉਹ ਵਿਚਾਰ ਅਸੀਂ ਉੱਥੇ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੂੰ ਆਪਦਾ ਜਿਹੜਾ ਇਸ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਿਹੜੇ ਆਪਣੇ ਅਕਾਲੀ ਦਲ ਨੇ ਉਹ ਮਤਲਬ ਚਲਾਉਣ ਦੇ ਵਿੱਚ ਉਹਨਾਂ ਨੂੰ ਮਦਦ ਮਿਲੇ। ਇਹ ਸ਼ਾਮਲ ਹੋ ਰਹੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲੇ ਅੰਮ੍ਰਿਤਸਰ ਅਕਾਲੀ ਦਲ ਦੇ ਨੁਮਾਇੰਦੇ ਸ਼ਾਮਲ ਹੋ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਵਾਲੇ ਅਕਾਲੀ ਧੜੇ ਦੇ ਮੈਂਬਰ ਸ਼ਾਮਲ ਹੋ ਰਹੇ ਨੇ ਅਤੇ ਹੋਰ ਦਮਦਮੀ ਟਕਸਾਲ ਦੇ ਹੋ ਰਹੇ ਨੇ, ਦਲ ਖਾਲਸਾ ਦੇ ਹੋ ਰਹੇ ਨੇ, ਜਿੰਨੀਆਂ ਵੀ ਸੰਪਰਦਾਵਾਂ ਹੈਗੀਆਂ ਸਾਰਿਆਂ ਦੇ ਨੁਮਾਇੰਦੇ ਇਸ 'ਚ ਸ਼ਾਮਲ ਹੋ ਰਹੇ ਨੇ। ਇਸੇ ਲਈ ਤਾਂ ਇੱਕ ਵਿਚਾਰ ਬਣੂ ਨਾ ਸਾਰਿਆਂ ਦੇ ਨਾਲ, ਵੀ ਉਹਨਾਂ ਨੂੰ ਇੱਕ ਲਾਈਨ ਦੇ ਤੇ ਵੀ ਤੁਸੀਂ ਇਹ ਦੇਖੋ ਵੀ ਇਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵੀ ਤਾਂ ਕਿ ਸਾਰੇ ਇੱਕ ਥਾਵੇਂ ਅਗਵਾਈ ਹੋਵੇ ਅਤੇ ਕੋਈ ਵਿਧੀ ਵਿਧਾਨ ਬਣਨ, ਇਹਦੇ ਕੋਈ ਸਿਧਾਂਤ ਬਣਨ, ਕੋਈ ਨਿਯਮ ਤੈਅ ਹੋਣ। ਅਤੇ ਮੇਨ ਮਤਲਬ ਜਿਹੜੀ ਉੱਭਰ ਕੇ ਕੋਈ ਹੁਣ ਤੱਕ ਦੀ ਉਹ ਇਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਨੇ ਉਹ ਖੁਦ ਇਲੈਕਸ਼ਨਾਂ ਨਾਲ।